ਕਲਾਕਾਰ ਸੀ, ਦਿਖਾ ਗਿਆ ਕਲਾਕਾਰੀਆਂ। ਕੱਲ੍ਹ ਫਿਰੋਜ਼ਪੁਰ ਆਏ ਭਗਵੰਤ ਸਿੰਘ ਮਾਨ, ਕਲਾਕਾਰੀ ਦਿਖਾ ਗਏ ਨੇ, ਜ਼ਖਮਾਂ ਤੇ ਲੂਣ ਪਾ ਗਏ ਨੇ ਲੋਕਾਂ ਦੇ। ਆਪਣੀ ਆਮ ਆਦਮੀ ਪਾਰਟੀ ਦੀ ਬੀਬੀ ਦੇ ਗਲ ਲੱਗ ਕੇ ਰੋ ਕੇ, ਪਖੰਡ ਕਰਕੇ ਲੋਕਾਂ 'ਚ ਇਹ ਦਿਖਾਇਆ ਗਿਆ ਕਿ ਦੇਖੋ ਜੀ, ਸੀਐਮ ਨੂੰ ਕਿੰਨਾ ਦੁੱਖ ਹੈ। ਸ਼ਰਮ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਉਹ ਵਲੰਟੀਅਰ ਹੈ, ਪਤੀ ਉਹਦਾ ਆਮ ਆਦਮੀ ਪਾਰਟੀ ਦਾ ਵਰਕਰ ਹੈ, ਸ਼ਬੇਗ ਸਿੰਘ ਫੌਜੀ ਨਾਮ ਹੈ। ਫਿਰੋਜ਼ਪੁਰ 'ਚ ਉਹ ਰਹਿੰਦੇ ਨੇ, ਜਿੱਥੇ ਪਾਣੀ ਦਾ ਉੱਥੇ ਤੁਪਕਾ ਵੀ ਨਹੀਂ ਆਇਆ। ਉੱਥੋਂ ਲਿਆ ਕੇ ਬੀਬੀ ਪ੍ਰੋਜੈਕਟ ਕਰਕੇ ਗਲ 'ਚ ਰੋ ਕੇ ਲੋਕਾਂ 'ਚ ਕੀ ਸਿੱਧ ਕਰਨੀ ਚਾਹੁੰਦੀ ਹੈ ਸਰਕਾਰ? ਲੋਕ ਮਰ ਰਹੇ ਨੇ। ਲੋਕ ਇਹ ਨਹੀਂ ਚਾਹੁੰਦੇ ਕਿ ਮੁੱਖ ਮੰਤਰੀ ਸਾਡੇ ਗਲ ਆ ਕੇ ਲੱਗ ਕੇ ਰੋਵੇ। ਲੋਕ ਇਹ ਚਾਹੁੰਦੇ ਨੇ ਕਿ ਮੁੱਖ ਮੰਤਰੀ ਆਇਆ ਤਾਂ ਕੁਛ ਰਾਹਤ ਲੈ ਕੇ ਆਵੇ ਸਾਡੇ ਵਾਸਤੇ। ਆਹ ਰੋਣਾ ਝੱਲਣਾ, ਇਹ ਲੋਕ ਬਹੁਤ ਰੋਈ ਜਾਂਦੇ ਨੇ। ਤੇ ਇੱਕ ਹੋਰ ਖਾਸ ਗੱਲ ਹੈ ਕਿ ਇਸ ਬੀਬੀ ਦਾ ਪਤੀ ਵੀ ਵੀਡੀਓ ਬਣਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਇੱਕ ਫੋਟੋ ਜਿਸ ਦੇ ਵਿੱਚ ਪੁਲਿਸ ਵਾਲੇ ਉਸ ਨੂੰ ਫੜੀ ਖੜੇ ਆ, ਉਹਦੇ ਕੋਲ ਇੱਕ ਅੱਧੂ ਰੰਗਾ ਆਈਫੋਨ ਹੈ ਤੇ ਉਹ ਵੀਡੀਓ ਵੀ ਬਣਾ ਰਿਹਾ। ਇਹ ਹੜ੍ਹ ਮਾਰੇ ਹੈ, ਇਹਨਾਂ ਤੇ ਹੜ੍ਹ ਨੇ ਮਾਰ ਪਾਈ ਹੈ ਕਿ ਪਤੀ ਵੀਡੀਓ ਬਣਾ ਰਿਹਾ ਹੋਵੇ ਤੇ ਪਤਨੀ ਸਟੰਟ ਕਰ ਰਹੀ ਹੋਵੇ ਭਗਵੰਤ ਮਾਨ ਨਾਲ ਰਲ ਕੇ। ਨਾਲੇ ਸਭ ਨੂੰ ਪਤਾ ਲੱਗ ਗਿਆ ਸੀ ਤੁਹਾਡੀ ਇਸ ਕਲਾਕਾਰੀ ਦਾ, ਜਦੋਂ ਬੀਬੀ ਦੇ, ਅਸੀਂ ਨਹੀਂ ਚਾਹੁੰਦੇ ਕਿਸੇ ਔਰਤ ਬਾਰੇ ਬੋਲਣਾ, ਕਿ ਜਿਸ ਤਰੀਕੇ ਨਾਲ ਬੀਬੀ ਤਿਆਰ ਹੋਈ ਸੀ।
ये क्या है?
ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ।